ਸੋ ਅੱਜ ਅਸੀਂ ਹੁਣ ਪਹੁੰਚ ਚੁੱਕੇ ਹਾਂ ਸਸਰਾਲੀ ਬੰਨ੍ਹ 'ਤੇ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਦੇ ਮੌਜੂਦਾ ਹਾਲਾਤ ਕੀ ਹੈ ਤੇ ਕਿੰਨੀ ਕੁ ਜ਼ਮੀਨ ਜਿਹੜੀ ਹੈਗੀ ਹੈ ਦਰਿਆ 'ਚ ਰੁੜ ਚੁੱਕੀ ਹੈ। ਸੋ ਹੁਣ ਅਸੀਂ ਅੱਗੇ ਅੱਗੇ ਹੌਲੀ ਹੌਲੀ ਵੱਧਦੇ ਪਏ ਹਾਂ ਸਸਰਾਲੀ ਦੇ ਪਿੰਡ ਦੇ ਵਿੱਚ। ਤਾਂ ਚਲੋ ਆਪਾਂ ਐਂਟਰ ਕਰ ਹੀ ਦਿੱਤਾ ਵਾ, ਬੰਨ੍ਹ ਵਾਲੇ ਵੱਧਦੇ ਪਏ ਹਾਂ। ਸੋ ਬਾਰਿਸ਼ ਵੀ ਅੱਜ ਸਵੇਰੇ ਵੀ ਹੋਈ ਹੈ, ਕੱਲ੍ਹ ਵੀ ਹੋਈ ਹੈ, ਜਿਹਦੇ ਕਰਕੇ ਸੜਕ ਦੇ ਉੱਤੇ ਚਿੱਕੜ ਬਹੁਤ ਹੈ। ਸੋ ਤੁਸੀਂ ਦੇਖ ਸਕਦੇ ਹੋ ਜਿਹੜੀ ਹੈਗੀ ਹੈ ਉੱਥੇ ਬੰਨ੍ਹ ਵੱਲ ਜਿਹੜਾ ਹੈਗਾ ਸਾਰੇ ਜਨਤਾ ਜਿਹੜੀ ਹੈਗੀ ਹੈ, ਬਜ਼ੁਰਗ ਵਗੈਰਾ ਜਾਂਦੇ ਪਏ ਆ। ਆਰਮੀ ਦੀ ਵੀ ਜਿਹੜੀ ਹੈਗੀ ਪੂਰੀ ਟੀਮ ਉੱਥੇ ਲੱਗੀ ਹੋਈ ਹੈ। ਅਤੇ ਅਗਰ ਆਪਾਂ ਗੱਲ ਕਰੀਏ ਲੰਗਰ ਦੀ, ਲੰਗਰ ਦੀ ਵੀ ਫੁੱਲ ਵਿਵਸਥਾ ਕੀਤੀ ਹੋਈ ਹੈ ਰਾਧਾ ਸੁਆਮੀ ਡੇਰੇ ਵੱਲੋਂ। ਅੱਜ ਸੰਤ ਨਿਰੰਕਾਰ ਵੱਲੇ ਵੱਲੋਂ ਵੀ ਵਿਵਸਥਾ ਕੀਤੀ ਹੈ ਅਤੇ ਹੋਰ ਵੀ ਅਲੱਗ-ਅਲੱਗ ਦੂਰੋਂ ਦੂਰੋਂ ਪਿੰਡਾਂ ਵੱਲੋਂ ਕੋਈ ਪੈਸੇ ਦੀ ਸੇਵਾ ਦੇ ਕੇ ਜਾ ਰਿਹਾ। ਦੇਖੋ ਆਹ ਮਿੱਠੇ ਚੌਲ ਦਾ ਵੀ ਜਿਹੜਾ ਹੈਗਾ ਲੰਗਰ ਲੱਗਾ ਹੋਇਆ ਵਾ, ਨਿਆਕ ਬਣਦੀ ਪਈ ਹੈ। ਸੋ ਆਹ ਦੇਖ ਸਕਦੇ ਹੋ ਤੁਸੀਂ, ਆਰਮੀ ਦੇ ਟੈਂਕਰ ਵੀ ਖੜ੍ਹੇ ਨੇ, ਗੱਡੀਆਂ ਵੀ ਖੜ੍ਹੀਆਂ ਨੇ, ਆਰਮੀ ਵੀ ਫੁੱਲ ਲੱਗੀ ਹੋਈ ਹੈ, ਐਨ ਡੀ ਆਰ ਐਫ ਦੀ ਟੀਮ ਵੀ ਲੱਗੀ ਹੈ। ਹੁਣ ਤੁਸੀਂ ਦੇਖੋ ਜਰਾ ਧਿਆਨ ਨਾਲ। ਤੁਸੀਂ ਦੇਖ ਸਕਦੇ ਹੋ ਅਸੀਂ ਪਿੰਡ ਸਸਰਾਲੀ ਦੇ ਬੰਨ੍ਹ ਵੱਲ ਜਾਂਦੇ ਪਏ, ਦਿਖਾਉਂਦੇ ਹਾਂ ਕਿੰਨਾ ਦੇਖੋ ਨੀਚੇ ਗਾਰਾ ਵਾ ਤੇ ਟਰਾਲੀਆਂ ਆ ਰਹੀਆਂ ਜਾ ਰਹੀਆਂ ਨੇ ਬੰਦੇ ਲੈ ਕੇ ਬੰਨ੍ਹ ਨੂੰ ਪੱਕਾ ਕਰਨ ਵਾਸਤੇ। ਤੇ ਉਹਨਾਂ ਨੂੰ ਬੰਨ੍ਹ ਤੇ ਜਾ ਕੇ ਦਿਖਾਉਂਦੇ ਹਾਂ ਕੀ ਮਾਹੌਲ ਆ ਉੱਥੇ ਦਾ। ਸੁਣਨ ਚ ਆਇਆ ਸੁਖਬੀਰ ਬਾਦਲ ਸਾਹਿਬ ਵੀ ਤਿੰਨ ਸਾਢੇ ਤਿੰਨ ਵਜੇ ਤੱਕ ਪਹੁੰਚਣਗੇ ਇੱਥੇ। ਪੈਰ ਜਿਹੜਾ ਹੈਗਾ ਸਾਨੂੰ ਬੜਾ ਸੰਭਾਲ ਕੇ ਰੱਖਣਾ ਪੈ ਰਿਹਾ ਹੈ, ਕਿਉਂਕਿ ਚਿੱਕੜ ਦੇ ਨਾਲ ਕਾਰ ਇੰਨੀ ਜ਼ਿਆਦਾ ਹੈਗੀ ਹੈ, ਪੈਰ ਜਿਹੜਾ ਹੈਗਾ ਜ਼ਮੀਨ ਦੇ ਵਿੱਚ ਨਹੀਂ ਸਹੀ ਚੱਲਦਾ ਪਿਆ, ਕਿਉਂਕਿ ਰੋਡ ਜਿਹੜਾ ਹੈਗਾ ਥੋੜ੍ਹਾ ਕੱਚਾ ਹੈਗਾ। ਅਤੇ ਪਾਣੀ ਦੇਖ ਲਓ ਤੁਸੀਂ, ਬ੍ਰੈਡ ਪੀਸ ਹੋ ਗਏ ਕੁਛ, ਮਤਲਬ ਤੁਸੀਂ ਕੀ ਇੱਥੇ ਪਿੰਡਾਂ ਵੱਲੋਂ ਇੰਨੀ ਹੈਲਪ ਕੀਤੀ ਜਾ ਰਹੀ ਹੈ ਨਾ, ਤੁਸੀਂ ਸਮਝ ਨਹੀਂ ਸਕਦੇ। ਸੋ ਫਾਈਨਲ ਜਿਹੜਾ ਹੈਗਾ ਜੀ, ਮੈਂ ਪਹੁੰਚ ਚੁੱਕਿਆ ਵਾਂ ਜੀ ਸਸਰਾਲੀ ਬੰਨ੍ਹ ਦੇ ਉੱਤੇ ਤੇ ਤੁਹਾਨੂੰ ਦਿਖਾ ਰਿਹਾ ਸਾਹਮਣੇ। ਉੜਦੀ ਉੜਦੀ ਖਬਰ ਆਈ ਵੀ ਬਾਦਲ, ਸੁਖਬੀਰ ਬਾਦਲ ਸਾਹਿਬ ਵੀ ਆ ਰਹੇ। ਉਹ ਦੇਖੋ ਦਰਿਆ ਇੱਥੋਂ ਹੀ ਦਿਖਦਾ ਪਿਆ, ਜਿਹੜਾ ਕਿ ਕੱਲ੍ਹ ਸਾਨੂੰ ਦੋ ਤਿੰਨ ਦਿਨ ਪਹਿਲਾਂ ਜਦੋਂ ਆਪਾਂ ਆਏ ਸੀ ਇੱਥੇ ਕੁਛ ਨਹੀਂ ਦਿਖਦਾ ਪਿਆ ਸੀ ਉਦੋਂ, ਮਤਲਬ ਬੰਨ੍ਹ ਐਡਾ ਉੱਚਾ ਸੀਗਾ। ਤੇ ਹੁਣ ਆਪਾਂ ਨੂੰ ਪੂਰਾ ਬੰਨ੍ਹ ਇੱਥੋਂ ਦਿਖ ਰਿਹਾ ਵਾ, ਜਾ ਕੇ ਦੇਖਦੇ ਹਾਂ ਹੁਣ। ਸੋ ਕਹਿੰਦੇ ਆ ਨਾ ਵੀ ਮੇਰੇ ਹਿਸਾਬ ਨਾਲ ਚਲੋ ਇਹ ਗੱਲ ਪਤਾ ਨਹੀਂ ਚੰਗੀ ਲੱਗਣੀ ਹੈ ਤੁਹਾਨੂੰ ਕਿ ਨਹੀਂ ਚੰਗੀ ਲੱਗਣੀ, ਆਪਾਂ ਜਿੰਨਾ ਕੁ ਕੁਦਰਤ ਨਾਲ ਖਿਲਵਾੜ ਕਰਦੇ ਨਾ, ਇਹ ਉਨਾ ਹਿਸਾਬ ਆਪਣਾ ਪੂਰਾ ਕਰਦੀ ਕਰਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਟਰਾਲੀਆਂ ਜਿਹੜੀਆਂ ਹੈਗੀਆਂ ਅਲੱਗ-ਅਲੱਗ ਪਿੰਡਾਂ ਤੋਂ ਜਾਂ ਪਿੱਛੋਂ ਪਿੰਡ ਤੋਂ, ਕਿਉਂਕਿ ਇੱਥੇ ਜਗ੍ਹਾ ਦੀ ਤੰਗ ਹੈਗੀ ਹੈ, ਕਿਉਂਕਿ ਦਰਿਆ ਜਿਹੜਾ ਹੈਗਾ ਪਿੰਡ ਵੱਲ ਨੂੰ ਜ਼ਿਆਦਾ ਵੱਧਦਾ ਪਿਆ ਵਾ।
ਸੋ ਇਸ ਕਰਕੇ ਟਰਾਲੀਆਂ ਜਿਹੜੀ ਹੈਗੀ ਰੇਤਾ ਦੀਆਂ ਭਰ ਕੇ ਆ ਰਹੀਆਂ ਨੇ, ਮਿੱਟੀ ਦੇ ਜਾਣੀ ਕਿ ਬੋਰੇ ਭਰ ਕੇ ਆ ਰਹੇ ਆ। ਸੋ ਕਹਿਣ ਦਾ ਮਤਲਬ ਤੁਸੀਂ ਦੇਖ ਸਕਦੇ ਹੋ, ਜਿੰਨਾ ਆਪਾਂ ਇਸ ਦਰਿਆ ਦੇ ਵਿੱਚੋਂ ਰੇਤਾ ਮਿੱਟੀ ਭਰਤ ਵਾਲੀ ਕੱਢੀ ਆ ਅਤੇ ਅੱਜ ਉਨੀ ਹੀ ਆਪਾਂ ਨੂੰ ਉਹਦੇ ਵਿੱਚ ਪਾਣੀ ਪੈ ਰਹੀ ਹੈ ਦਰਿਆ ਦੇ ਵਿੱਚ, ਬੰਨ੍ਹ ਬਣਾਉਣ ਵਾਸਤੇ ਜਾਂ ਆਪਾਂ ਨੂੰ ਆਪਣੀ ਜ਼ਿੰਦਗੀ ਬਚਾਉਣ ਵਾਸਤੇ, ਤਾਂ ਕਿ ਆਪਣਾ ਜਿਹੜਾ ਹੈਗਾ ਲੁਧਿਆਣਾ ਵਾਸੀ ਜਿਹੜਾ ਹੈਗਾ, ਇੱਕ ਜਿਹੜਾ ਇੱਕ ਲੁਧਿਆਣਾ ਸ਼ਹਿਰ ਹੀ ਹੈ ਜਿਹੜਾ ਬਾੜ੍ਹ ਤੋਂ ਬਚਿਆ ਹੋਇਆ ਵਾ, ਅਤੇ ਉਹ ਬਚ ਸਕੇ। ਅਤੇ ਤੁਸੀਂ ਦੇਖ ਲਓ ਕਿੰਨੀਆਂ ਗੱਡੀਆਂ ਅਤੇ ਟਰਾਲੀਆਂ ਖੜ੍ਹੀਆਂ ਨੇ। ਤਾਂ ਮਿੱਟੀ ਦੇ ਦੇਖੋ ਤੁਸੀਂ ਢੇਰ ਦੇ ਮਿੱਟੀ ਦੇ ਤੁਸੀਂ ਢੇਰ ਦੇਖ ਸਕਦੇ ਹੋ ਕਿੰਨੇ ਢੇਰ ਪਏ ਹੈ, ਬੋਰੇ ਪਏ ਹੈ, ਬੋਰੇ ਭਰ ਭਰ ਕੇ ਰੱਖੇ ਹੋਏ ਹੈ। ਇੱਥੇ ਬੋਰੇ ਰੱਖਦੇ ਆ, ਟਰਾਲੀਆਂ 'ਚ ਭਰਦੇ ਆ ਤਾਂ ਅਗਾਂਹ ਲੈ ਜਾਂਦੇ ਆ, ਕਿਉਂਕਿ ਰਸ਼ ਬਹੁਤ ਜ਼ਿਆਦਾ ਇੱਥੇ। ਟਰਾਲੀਆਂ 'ਤੇ ਟਰਾਲੀਆਂ ਦੀ ਬਹੁਤ ਜ਼ਿਆਦਾ ਟਰਾਲੀਆਂ ਖੜ੍ਹੀਆਂ, ਟਿੱਪਰ ਵੀ ਆਈ ਜਾਂਦੇ ਆ ਰੇਤਾ ਦੇ ਭਰ ਕੇ। ਆ ਭੱਠੇ ਤੋਂ ਜਿਹੜੀ ਹੈਗੀ ਹੈ ਮਿੱਟੀ ਆ ਰਹੀ ਹੈ ਇਸ ਟਾਈਮ, ਜਿਹੜਾ ਭੱਠੇ ਦਾ ਜਿਹੜਾ ਇੱਟਾਂ ਜਦੋਂ ਬਣਾਉਂਦੇ ਆ ਉਹਦਾ ਕਚਰਾ ਹੁੰਦਾ ਵਾ, ਲਾਲ ਮਿੱਟੀ ਜਿਹਨੂੰ ਆਪਾਂ ਕਹਿ ਸਕਦੇ, ਉਹ ਆ ਰਹੀ ਹੈ। ਵਿੱਚ ਰੋੜੀ ਵੀ ਹੈਗੀ ਆ ਤਾਂ ਕਿ ਜਿਹੜਾ ਬੰਨ੍ਹ ਪੱਕਾ ਬਣ ਸਕੇ। ਸੋ ਤੁਸੀਂ ਦੇਖ ਲਓ ਇਹ ਕਿੰਨਾ ਟਰਾਲੀਆਂ ਨੇ ਅਤੇ ਰੋਡ ਦੇਖੋ, ਰੋਡ ਦਾ ਕੀ ਹਾਲ ਹੋ ਚੁੱਕਿਆ ਇਸ ਟਾਈਮ। ਅਤੇ ਉਹ ਆਹ ਟਰਾਲੀ ਤੁਸੀਂ ਦੇਖ ਸਕਦੇ ਹੋ, ਉੱਥੇ ਨਾ ਇੱਕ ਬੰਨ੍ਹ ਦੇ ਉੱਤੇ ਗੁੱਜਰ ਦਾ ਘਰ ਹੈਗਾ, ਗੁੱਜਰਾਂ ਜਿਹਦਾ, ਅਤੇ ਉਹ ਖਾਲੀ ਕਰਾਇਆ ਹੈ ਕਿਉਂਕਿ ਉਹ ਦਰਿਆ ਦੇ ਵਿੱਚ ਲਪੇਟੇ 'ਚ ਆ ਚੁੱਕਿਆ ਵਾ। ਉਹ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ ਕਿੰਨਾ ਲਪੇਟੇ 'ਚ ਆ ਚੁੱਕਿਆ ਵਾ ਉਹ ਜਿਹੜਾ ਹੈਗਾ ਗੁੱਜਰ ਦਾ ਘਰ ਹੈ, ਇਹ ਉਹਦਾ ਹੀ ਸਮਾਨ ਹੈਗਾ ਟਰਾਲੀ 'ਚ ਰੱਖਿਆ ਹੋਇਆ। ਆਹ ਸਾਹਮਣੇ ਦੇਖੋ ਤੁਸੀਂ ਜਾਲੀਆਂ ਜਾ ਰਹੀਆਂ ਲੈ ਕੇ ਤੇ ਬਟ ਮਤਲਬ ਥਾਂ ਨਾਲੋਂ ਨਾਲ ਜਾਲੀਆਂ ਬਣ ਰਹੀਆਂ ਨੇ, ਬੋਰੇ ਭਰ ਰਹੇ ਨੇ।
ਉਹ ਆ ਗਿਆ ਜੀ ਸਾਹਮਣੇ ਬੰਨ।
ਬਹੁਤ ਜਿਹੜੀ ਜਨਤਾ ਹੈਗੀ ਇੱਥੇ ਸੇਵਾ 'ਤੇ ਲੱਗੀ ਹੋਈ ਹੈ। ਸੋ ਤੁਸੀਂ ਦੇਖ ਸਕਦੇ ਹੋ ਕੀ ਹਾਲ ਹੈ ਆਪਣੇ ਸਸਰਾਲੀ ਪਿੰਡ ਦੇ ਵਿੱਚ।
ਹਰ ਥਾਂ ਲੰਗਰ ਦੀ ਸੇਵਾ।
ਸੋ ਜਿਹੜੀ ਖਤਰੇ ਦੀ ਘੰਟੀ ਹੈ ਨਹੀਂ ਟਲੀ ਹੈਗੀ, ਪਾਣੀ ਬਹੁਤ ਜ਼ਿਆਦਾ ਅੰਦਰ ਨੂੰ ਆ ਚੁੱਕਿਆ ਵਾ, ਮਤਲਬ ਬਹੁਤ ਜ਼ਿਆਦਾ ਖੇਤੀ ਜਿਹੜੀ ਹੈਗੀ ਆ ਏਕੜ ਦੇ ਹਿਸਾਬ ਨਾਲ ਤੁਸੀਂ ਲੈ ਲਓ ਵੀ ਇਹ ਆਪਣੇ ਲਪੇਟ ਦੇ ਵਿੱਚ ਲੈ ਚੁੱਕਿਆ। ਸੋ ਫਾਈਨਲ ਜਿਹੜਾ ਹੈਗਾ ਅਸੀਂ ਸਤਲੁਜ ਦਰਿਆ ਪਿੰਡ ਸਸਰਾਲੀ ਦੇ ਬੰਨ੍ਹ 'ਤੇ ਪਹੁੰਚ ਚੁੱਕੇ ਹਾਂ। ਅਤੇ ਆਹ ਦੇਖੋ ਰੇ ਮਿੱਟੀ ਜਿਹੜੀ ਹੈਗੀ ਆ, ਮਿੱਟੀ ਰੇਤਾ ਕਹਿ ਲਓ, ਬੋ- ਨਵੇਂ ਬੋਰਿਆਂ ਦੇ ਵਿੱਚ ਦੇਖੋ ਬੋਰਿਆਂ ਦੀ ਵੀ ਸੇਵਾ ਲੱਗੀ ਹੋਈ ਹੈ, ਕੋਈ ਨਾ ਕੋਈ ਦੇ ਕੇ ਜਾਂਦਾ ਇੱਥੇ ਬੋਰੇ ਵਾਸਤੇ ਲੱਗੀ ਹੋਈ ਹੈ, ਜੇ ਸੀ ਬੀ ਵੀ ਲੱਗੀ ਹੋਈ ਹੈ ਜੀ। ਅਤੇ ਹੁਣ ਉਹ ਦੇਖੋ ਤੁਸੀਂ ਸਾਹਮਣੇ ਦੇਖ ਸਕਦੇ ਹੋ ਆਪਾਂ ਨੂੰ ਸਤਲੁਜ ਦਰਿਆ ਦਿਖਣਾ ਸਟਾਰਟ ਹੋ ਚੁੱਕਿਆ ਵਾ ਅਤੇ ਕਿੰਨਾ ਉੱਪਰ ਲੈਵਲ ਹੈ। ਮੈਨੂੰ ਨਹੀਂ ਲੱਗਦਾ ਵੀ ਜਿਹੜੇ ਆਪਾਂ ਨਿਊਜ਼ ਦੇ ਵਿੱਚ ਦੇਖ ਰਹੇ ਹਾਂ ਜੀ ਇੱਕ ਫੁੱਟ ਦੇ ਥੱਲੇ ਹੈ, ਚਲੋ ਹੋ ਸਕਦਾ ਕਿਤੋਂ ਥੱਲੇ ਹੈ ਕਿਤੋਂ ਬਰਾਬਰ ਹੈ। ਆਹ ਤੁਸੀਂ ਦੇਖੋ ਬਿਲਕੁਲ ਬਰਾਬਰ ਚੱਲ ਰਿਹਾ ਵਾ। ਅਤੇ ਇਹ ਦੇਖੋ ਪਿੰਡ ਵਾਲੇ ਵੱਲੋਂ ਜਿਹੜੀ ਹੈਗੀ ਆ ਪੂਰੀ ਸੇਵਾ, ਬੋਰੇ ਭਰ ਕੇ ਬੰਨ੍ਹ ਬਣਾਏ ਜਾ ਰਹੇ ਆ, ਤੁਸੀਂ ਦੇਖ। ਬਾਕੀ ਮੈਂ ਤੁਹਾਨੂੰ ਦੱਸਦਾ ਜੀ, ਇਹ ਜਿਹੜੀ ਰਿਪੋਰਟ ਮੈਂ ਤੁਹਾਨੂੰ ਦਿਖਾ ਰਿਹਾ ਵਾਂ, ਇਹ ਛੇ ਸੱਤ ਤਰੀਕ ਦਿਨ ਐਤਵਾਰ ਦੋ ਵਜੇ ਤੋਂ ਲੈ ਕੇ ਛੇ ਵਜੇ ਦੇ ਵਿੱਚ ਵਿੱਚ ਦੀ ਰਿਪੋਰਟ ਆ। ਮੈਂ ਦੋ ਵਜੇ ਤੋਂ ਲੈ ਕੇ ਛੇ ਵਜੇ ਤੱਕ ਜਿਹੜਾ ਹੈਗਾ ਸਤਲੁਜ ਬੰਨ੍ਹ ਦੇ ਉੱਤੇ ਹੀ ਸੀਗਾ। ਅਤੇ ਤੁਸੀਂ ਦੇਖ ਲਓ ਪਿੰਡ ਵੱਲੋਂ ਜਿਹੜੀ ਹੈਗੀ ਪੂਰੀ ਜੱਦੋ ਜਹਿਦ ਚੱਲ ਰਹੀ ਹੈ। ਪੋਪੂਲਰ ਜਿਹੜੇ ਹੈਗੇ ਕਿੰਨੇ ਖੇਤਾਂ ਦੇ ਵਿੱਚ ਆ ਚੁੱਕੇ ਆ, ਦੇਖੋ ਕਿੰਨਾ, ਮਤਲਬ ਮੇਰੇ ਹਿਸਾਬ ਨਾਲ ਇਹ ਡੇਢ ਕਿਲੋਮੀਟਰ ਅੰਦਰ ਆ ਚੁੱਕਿਆ ਇਹ ਖੇਤੇ ਦੇ ਪਿੰਡ ਦੇ ਵਿੱਚ। ਸੋ ਇਹ ਦੇਖ ਲਓ ਤੁਸੀਂ ਬੰਨ੍ਹ 'ਤੇ ਕਿੰਨਾ ਜ਼ਿਆਦਾ ਰਸ਼ ਹੈਗਾ ਵਾ। ਐਨ ਡੀ ਆਰ ਐਫ ਦੀ ਟੀਮ, ਰਾਧਾ ਸੁਆਮੀ ਸਤਸੰਗ ਡੇਰੇ ਦੀ ਟੀਮ, ਪੀ ਡਬਲਿਊ ਦੀ ਟੀਮ, ਡੀ ਸੀ ਸਾਹਿਬ ਖੁਦ ਲੱਗੇ ਹੋਏ ਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਵਾਂ। ਸੋ ਆਹ ਦੇਖੋ ਤੁਸੀਂ ਖੇਤ ਜਿਹੜੇ ਹੈਗੇ ਲਪੇਟੇ ਦੇ ਵਿੱਚ ਆਏ ਆ, ਕਿਉਂਕਿ ਲਪੇਟੇ 'ਚ ਲੈਣੇ ਪੈਣੇ ਸੀ ਅਗਰ ਜੇ ਆਪਾਂ। ਸੋ ਆਹ ਖੇਤ ਜਿਹੜਾ ਹੈਗਾ ਚਾਵਲ ਦੀ ਜਿਹੜੀ ਖੇਤੀ ਕਹਿ ਲਓ ਵੀ ਡੇਢ ਮਹੀਨੇ ਤੱਕ ਤਿਆਰ ਹੋਣੀ ਸੀ, ਇਹ ਹੁਣ ਇਹਨੂੰ ਬਰਬਾਦ ਕਰਨੀ ਪੈਣੀ ਹੈ, ਕਿਉਂਕਿ ਤਾਂ ਹੀ ਬੰਨ੍ਹ ਬਣਾਇਆ ਜਾ ਸਕਦਾ, ਜਾਂ ਤਾਂ ਖੇਤ ਬਚਾ ਲਈਏ ਜੇ ਆਪਾਂ ਪਾਣੀ ਦਰਿਆ ਦਾ ਪਾਣੀ ਬਚਾ ਲਈਏ। ਸੋ ਤੁਸੀਂ ਦੇਖ ਸਕਦੇ ਹੋ ਮੈਂ ਇਸ ਟਾਈਮ ਦਰਿਆ ਦੇ ਬਿਲਕੁਲ ਕੰਢੇ ਖੜ੍ਹਾ ਵਾਂ ਅਤੇ ਉਹ ਦੇਖੋ ਤੁਸੀਂ ਸਾਹਮਣੇ ਘਰ ਹੈ, ਦਰਖਤ ਲੱਗਿਆ ਹੋਇਆ ਵਾ ਅਤੇ ਇਹ ਗੁੱਜਰਾਂ ਦਾ ਘਰ ਬੜਾ ਖਿਲਾਇਆ। ਇੰਡੀਆ ਟੀ ਵੀ ਦੀ ਨਿਊਜ਼ ਵਾਲੇ ਵੀ ਇੱਥੇ ਆਏ ਹੋਏ ਨੇ ਅਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਜਿਹੜਾ ਹੈਗਾ ਬੰਨ੍ਹ ਦੇ ਉੱਤੇ ਆ। ਥੋੜ੍ਹਾ ਜਿਹਾ ਹੋਰ ਕੋਸ਼ਿਸ਼ ਕਰਦਾ ਜਾਣ ਦੀ ਅੱਗੇ ਅਤੇ ਤੁਹਾਨੂੰ ਦਿਖਾਉਂਦਾ ਕੀ ਉੱਥੇ ਦੇ ਮੌਜੂਦਾ ਹਾਲਾਤ ਨੇ। ਆਹ ਦੇਖੋ ਜੀ ਪਾਣੀ ਦਾ ਲੈਵਲ ਜਿਹੜਾ ਹੈਗਾ ਇਸ ਟਾਈਮ ਇੱਥੇ ਪੂਰਾ ਦਾ ਪੂਰਾ ਮੇਰੇ ਹਿਸਾਬ ਨਾਲ ਅੱਧਾ ਫੁੱਟ ਥੱਲੇ ਹੋਣਾ, ਅੱਧਾ ਫੁੱਟ ਥੱਲੇ, ਬਸ ਇੱਕ ਫੁੱਟ ਨਹੀਂ ਅੱਧਾ ਫੁੱਟ ਥੱਲੇ ਹੋਣਾ। ਅਤੇ ਬਹਾਵ ਵੀ ਤੇਜ਼ ਹੀ ਹੈ। ਮੈਨੂੰ ਤਿੰਨ ਦਿਨਾਂ ਤੋਂ ਲਗਾਤਾਰ ਬਹਾਵ ਵੱਧਦਾ ਹੀ ਨਜ਼ਰ ਆ ਰਿਹਾ, ਮੈਨੂੰ ਘਟਦਾ ਨਜ਼ਰ ਨਹੀਂ ਆ ਰਿਹਾ। ਉਹ ਦੇਖੋ ਸਾਹਮਣੇ ਜਿਹੜਾ ਹੈਗਾ ਗੁੱਜਰਾਂ ਦਾ ਘਰ, ਜਿਹੜਾ ਵੱਡਾ ਦਰਖਤ ਲੱਗਿਆ ਹੋਇਆ, ਗੁੱਜਰਾਂ ਦਾ ਘਰ ਆ, ਉਹ ਉੱਥੋਂ ਖਾਲੀ ਕਰਾ ਲਿੱਤਾ। ਬੜੀ ਮੁਸ਼ਕਿਲ ਉਹਨਾਂ ਨੂੰ ਜਿਹੜਾ ਹੈਗਾ ਪ੍ਰਸ਼ਾਸਨ ਨੇ ਉਹਨਾਂ ਕੋਲੋਂ ਘਰ ਜਿਹੜਾ ਹੈਗਾ ਖਾਲੀ ਕਰਾਇਆ ਵਾ, ਕਿਉਂਕਿ ਦਰਖਤ ਤੋਂ ਬਾਅਦ ਜਿਹੜੀ ਦੀਵਾਰ ਨਾਲ ਆ, ਦਰਖਤ ਦੇ ਬਿਲਕੁਲ ਨਾਲ ਦੀਵਾਰ ਹੈਗੀ ਹੈ ਅਤੇ ਉਹ ਥੱਲੋਂ ਜਿਹੜੀ ਹੈਗੀ ਜ਼ਮੀਨ ਖੋਖਲੀ ਹੋ ਚੁੱਕੀ ਹੈ, ਸਿਰਫ ਦੀਵਾਰ ਦੀਵਾਰ ਹੀ ਖੜ੍ਹੀ ਹੈ। ਅਤੇ ਤੁਸੀਂ ਦੇਖ ਲਓ ਦੂਰ ਦੂਰ ਤੱਕ ਜਿਹੜਾ ਆਪਣਾ ਸਤਲੁਜ ਦਰਿਆ ਕਿੰਨਾ ਤੇਜ਼ ਬਹਾਵ ਹੈ। ਆ ਪੋਪੂਲਰ ਕਿੰਨੇ ਸਾਰੇ ਪੋਪੂਲਰ ਸੀ ਜਿਹੜਾ ਕਿ ਅੰਦਰ ਲੈ ਗਿਆ ਆਪਣੇ ਸਤਲੁਜ ਦਰਿਆ। ਕੁਛ ਨਹੀਂ ਪਤਾ ਜੀ, ਇਹ ਤਾਂ ਹੁਣ ਜਦੋਂ ਇਹ ਤਾਂ ਜਦੋਂ ਹੁਣ ਸਤਲੁਜ ਦਰਿਆ ਦਾ ਪਾਣੀ ਬਿਲਕੁਲ ਘਟੇਗਾ ਤਾਂ ਫਿਰ ਪਤਾ ਲੱਗੇਗਾ ਵੀ ਕਿੰਨਾ ਜ਼ਿਆਦਾ ਜਿਹੜਾ ਹੈਗਾ ਨੁਕਸਾਨ ਹੋਇਆ ਜਾਨ ਮਾਲ ਦਾ ਜਾਂ ਲੋਕਾਂ ਦੇ ਜ਼ਮੀਨਾਂ ਦਾ, ਕਿੰਨੇ ਘਰ ਢਹਿ ਗਏ ਪੂਰੇ ਪੰਜਾਬ ਦੇ ਵਿੱਚ। ਸੋ ਦੇਖੋ ਤੁਸੀਂ ਇਹ ਕਿੰਨਾ ਜ਼ਿਆਦਾ ਜਿਹੜਾ ਹੈਗਾ ਬਹਾਵ ਤੇਜ਼ ਆ, ਲਹਿਰਾਂ ਦੇਖੋ ਕਿੰਨੀਆਂ ਉੱਠਦੀਆਂ ਪਈਆਂ ਨੇ ਸਤਲੁਜ ਦਰਿਆ ਦੀਆਂ। ਤੋ ਪਿੰਡ ਵੱਲੋਂ ਪੂਰਾ ਜਿਹੜਾ ਹੈਗਾ ਜੱਦੋ ਜਹਿਦ ਚੱਲ ਰਹੀ ਹੈ, ਡੀ ਸੀ ਸਾਹਿਬ ਵੱਲੋਂ, ਜੈਨ ਸਾਹਿਬ ਵੱਲੋਂ ਵੀ ਪੂਰੀ ਜੱਦੋ ਜਹਿਦ ਚੱਲ ਰਹੀ ਵੀ ਅਸੀਂ ਪਾਣੀ ਨਹੀਂ ਲੁਧਿਆਣੇ ਦੇ ਵਿੱਚ ਐਂਟਰ ਕਰਨ ਦੇਵਾਂਗੇ। ਬੰਨ੍ਹ ਦੇਖੋ ਲਗਾਤਾਰ ਬੰਨ੍ਹ 'ਤੇ ਬੰਨ੍ਹ ਬਣਾਇਆ ਜਾ ਰਿਹਾ, ਦੂਰ ਦੂਰ ਤੱਕ ਦੇਖੋ ਬੰਨ੍ਹ 'ਤੇ ਬੰਨ੍ਹ ਬਣਾਇਆ ਜਾ ਰਿਹਾ। ਉੱਥੋਂ ਉੱਤੀ ਜ਼ਮੀਨ ਆ, ਉਹ ਥੋੜ੍ਹਾ ਜਿਹਾ ਹੈਗਾ ਵਾ, ਉੱਥੋਂ ਦਰਿਆ ਜਿਹੜਾ ਹੈਗਾ ਪੰਜ ਫੁੱਟ ਥੱਲੇ ਹੈਗਾ ਵਾ, ਪਰ ਕਿਤੇ ਥਾਂ 'ਤੇ ਜਿਹੜਾ ਹੈਗਾ ਲੈਵਲ ਪੂਰਾ ਬਰਾਬਰ ਆ। ਸਸਰਾਲੀ ਦੇ ਪਿੰਡ ਦੇ ਵਿੱਚ ਦੇਖੋ ਕਿੰਨੀ ਜ਼ਿਆਦਾ ਆਰਮੀ ਵੀ ਹੈ, ਕਿੰਨੇ ਪਿੰਡ ਦੇ ਲੋਕ ਵੀ ਹੈ, ਕਿੰਨੀ ਪੀ ਡਬਲਿਊ ਦੀ ਟੀਮ ਹੈ, ਐਨ ਡੀ ਆਰ ਐਫ ਦੀ ਟੀਮ ਵੀ ਹੈ। ਸਭ ਜਿਹੜੇ ਹੈਗੇ ਇਸ ਟਾਈਮ ਜਿਹੜਾ ਹੈਗਾ ਬੰਨ੍ਹ ਬਣਾਉਣ ਲੱਗੇ ਹੋਏ ਆ ਵੀ ਕਿਸੇ ਤਰੀਕੇ ਆਪਾਂ ਜਿਹੜਾ ਹੈਗਾ ਪਾਣੀ ਨੂੰ ਬਚਿਆ ਜਾ ਸਕੇ, ਪਾਣੀ ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਨਾ ਐਂਟਰ ਹੋ ਸਕੇ। ਸੋ ਤੁਸੀਂ ਦੇਖ ਸਕਦੇ ਹੋ ਇਹ ਸਤਲੁਜ ਦਰਿਆ ਪਿੰਡ ਸਸਰਾਲੀ ਦਾ ਹਾਲ ਕਿੰਨਾ ਡਰਾਵਣਾ ਅਤੇ ਭਿਅੰਕਰ ਹਾਲ ਆ। ਦੇਖੋ ਆਰਮੀ ਦੇਖੋ ਕਿੰਨੀ ਹੈ। ਉਹ ਦੇਖੋ ਤੁਸੀਂ ਸਤਲੁਜ ਦਰਿਆ ਦਾ ਘਰ, ਆਹ ਦੇਖ ਲਓ ਤੁਸੀਂ। ਹੋਰ ਥੋੜ੍ਹਾ ਜਿਹਾ ਆਪਾਂ ਕੋਲ ਆ ਚੁੱਕੇ ਹਾਂ, ਦੇਖੋ ਤੁਸੀਂ ਉਹ ਘਰ ਜਿਹੜਾ ਹੈਗਾ ਬਿਲਕੁਲ ਦਰਿਆ ਦੇ ਕੰਢੇ 'ਤੇ ਆ, ਮਤਲਬ ਦਰਿਆ ਅੰਦਰ ਆ ਗਿਆ ਹੋਰ ਆਪਣੇ।
ਵਧਦਾ ਹੋਇਆ ਪਿੰਡ ਸਸਰਾਲੀ ਵਾਲੇ ਪਾਸੇ। ਸੋ ਆਰਮੀ ਜਿਹੜੀ ਹੈਗੀ ਹੈ ਜਾਲੀਆਂ ਦੀ ਬਕਟ ਬਣਾ ਰਹੀ ਹੈ। ਬਕਟ ਖੜੀ ਕਰਕੇ ਫਿਰ ਇਹਦੇ ਵਿੱਚ ਜਿਹੜੇ ਹੈਗੇ ਆ ਬੋਰੇ ਰੱਖੇ ਜਾਣਗੇ। ਤੇ ਆਹ ਦੇਖੋ, ਪਿੱਛੋਂ ਜਿਹੜਾ ਹੈਗਾ ਪੋਪੂਲਰ ਦਰਖਤ ਲੈ ਕੇ ਆਉਂਦਾ ਹੋਇਆ ਦਰਿਆ ਆਪਣੇ ਨਾਲ ਨਾਲ ਦੇ ਨਾਲ, ਪਤਾ ਨਹੀਂ ਕਿੱਥੇ ਲੈ ਜਾਣੇ ਨੇ ਦਰਖਤ। ਤੁਸੀਂ ਦੇਖੋ ਕਿਵੇਂ ਕਿੱਦਾਂ ਬਚਿਆ ਜਾ ਸਕਦਾ। ਦੇਖੋ, ਜਾਲੀਆਂ ਦੇ ਨਾਲ ਲਗਾਤਾਰ ਜਿਹੜੇ ਹੈਗੇ ਜਾਲੀਆਂ ਬਣਾਈਆਂ ਜਾ ਰਹੀਆਂ ਨੇ। ਜਾਲੀਆਂ ਦੇ ਵਿੱਚ ਬੋਰੇ ਰੱਖੇ ਜਾਣਗੇ, ਜਿਹਨੂੰ ਆਪਾਂ ਰਿੰਗ ਕਹਿ ਦਿੰਦੇ, ਰਿੰਗ ਬਣਾਇਆ ਜਾ ਰਿਹਾ ਵਾ ਜਾਲੀਆਂ ਦਾ, ਉਹਦੇ ਵਿੱਚ ਮਿੱਟੀ ਦੇ ਭਰ ਭਰ ਕੇ ਬੋਰੇ ਰੱਖੇ ਜਾਣਗੇ। ਜੋ ਤੁਸੀਂ ਦੇਖਦੇ ਹੋ, ਦੇਖੋ ਜੇਸੀਬੀ ਲੱਗੀ ਹੋਈ ਹੈ ਨਾਲ ਬਿਲਕੁਲ ਬੰਨ ਦੇ ਉੱਤੇ। ਉਹ ਦੇਖੋ ਆਰਮੀ ਖੜੀ ਹੈ, ਐਨਡੀਆਰਐਫ ਦੀ ਟੀਮ ਖੜੀ ਹੈ ਉੱਪਰ। ਸੋ ਲਗਾਤਾਰ ਜਿਹੜੀ ਹੈਗੀ ਹੈ ਪਿੰਡ ਵੱਲੋਂ ਪੂਰੀ ਕੋਸ਼ਿਸ਼ ਚੱਲ ਰਹੀ ਹੈ ਕਿ ਪਾਣੀ ਤੋਂ ਕਿਵੇਂ ਆਪਾਂ ਜਿਹੜਾ ਹੈਗਾ ਦਰਿਆ ਨੂੰ ਪਿੰਡ ਦੇ ਵਿੱਚ ਐਂਟਰ ਨਾ ਕਰਨ ਦਿੱਤਾ ਜਾਵੇ। ਹਾਲਾਂਕਿ ਡੇਢ ਤੋਂ ਦੋ ਕਿਲੋਮੀਟਰ ਪਾਣੀ ਹੋਰ ਅੰਦਰ ਆ ਚੁੱਕਿਆ ਵਾ, ਕਿਉਂਕਿ ਜਦੋਂ ਆਪਾਂ ਦੋ ਦਿਨ ਕੱਲ੍ਹ ਤਾਂ ਚਲੋ ਆਪਾਂ ਨੂੰ ਨਹੀਂ ਆ ਹੋਇਆ, ਪਰਸੋਂ ਵੀ ਜਦੋਂ ਆਪਾਂ ਆਏ ਸੀ ਦਰਿਆ ਇੱਥੋਂ ਡੇਢ ਕਿਲੋਮੀਟਰ ਅੱਗੇ ਤੱਕ ਅਸੀਂ ਵੀਡੀਓ ਜਾ ਕੇ ਬਣਾ ਕੇ ਆਏ ਸੀ। ਅਤੇ ਹੁਣ ਦੇਖੋ ਦਰਿਆ ਦੇ ਬਿਲਕੁਲ ਆਪਾਂ ਉੱਪਰ, ਜਾਣੀ ਕਿ ਜਿਹੜਾ ਦਰਿਆ ਪਾਣੀ ਖੇਤਾਂ ਦੇ ਵਿੱਚ ਆ ਚੁੱਕਿਆ ਵਾ, ਜਾਣੀ ਕਿ ਲੋਕਾਂ ਦੇ ਖੇਤ ਰੁੜਦੇ ਪਏ ਨੇ, ਇੱਥੇ ਪੋਪੂਲਰ ਡਿੱਗਦਾ ਪਿਆ, ਕਣਕ ਦੀ ਫਸਲ ਖਰਾਬ ਹੁੰਦੀ ਪਈ ਹੈ, ਕਿਸੇ ਨੇ ਪੱਠੇ ਬੀਜੇ ਉਹ ਖਰਾਬ ਹੋ ਰਹੇ ਆ। ਸੋ ਤੁਸੀਂ ਦੇਖ ਸਕਦੇ ਹੋ ਆਹ ਲੰਗਰ ਇੱਥੇ ਚੱਲ ਰਿਹਾ ਵਾ, ਜਿਹੜੀ ਬੋਰੇ ਰੱਖਦੇ ਸੀ ਉਹਨਾਂ ਵਾਸਤੇ ਆ ਬੋਰੀਆਂ ਪਈਆਂ ਨੇ। ਇਹ ਬੋਰੀਆਂ ਭਰ ਭਰ ਕੇ ਦੁਬਾਰਾ ਫਿਰ ਉੱਥੇ ਟਰਾਲੀ ਆਏਗੀ, ਉੱਥੇ ਟਰਾਲੀ 'ਚ ਸਿੱਟਣਗੇ, ਫਿਰ ਅੱਗੇ ਲੈ ਕੇ ਜਾਣਗੇ ਦਰਿਆ ਦੇ ਨੂੰ ਕੰਢੇ ਦੇ ਵਿੱਚ। ਚਲੋ ਹੁਣ ਅਸੀਂ ਚੱਲਦੇ ਦੂਜੇ ਪਾਸੇ, ਜਿੱਥੇ ਆਪਾਂ ਦੋ ਦਿਨ ਤੋਂ ਲਗਾਤਾਰ ਵੀਡੀਓ ਬਣਾ ਰਹੇ ਸੀ। ਇਹ ਵਾਲਾ ਜਿਹੜਾ ਤੁਹਾਨੂੰ ਮੈਂ ਹੁਣ ਦ੍ਰਿਸ਼ ਦਿਖਾਇਆ ਵਾ ਦਰਿਆ ਦਾ, ਹਜੇ ਤੱਕ ਇਹ ਨਵਾਂ ਦ੍ਰਿਸ਼ ਦਿਖਾਇਆ ਸਸਰਾਲੀ ਪਿੰਡ ਦਾ। ਤੇ ਹੁਣ ਆਪਾਂ ਦੂਜੇ ਪਾਸੇ ਚੱਲਦੇ ਹਾਂ। ਦੇਖੋ ਦੂਜੇ ਪਾਸੇ ਆ ਰਹੇ ਹਾਂ। ਜਿੱਥੇ ਰੋਡ 'ਤੇ ਮੈਂ ਹੁਣ ਚੱਲਦਾ ਪਿਆ ਵਾਂ, ਇਸ ਰੋਡ ਦਾ ਜਿਹੜਾ ਹੈਗਾ ਇਹ ਬੰਨ ਬਣਾਇਆ ਹੋਇਆ ਵਾ ਖੱਬੇ ਪਾਸਿਓਂ ਲੈ ਕੇ ਇੱਥੇ ਤੱਕ। ਇਹ ਨਵਾਂ ਬੰਨ ਆਰਟੀਫਿਸ਼ਲ ਬੰਨ ਤਿਆਰ ਕੀਤਾ, ਜਿਹਨੂੰ ਆਰਜੀ ਬੰਨ ਕਹਿੰਦੇ ਆ। ਸੋ ਆਹ ਟਰਾਲੀ ਆ ਰਹੀ ਹੈ ਜਨਤਾ ਨੂੰ ਲੈ ਕੇ, ਬੰਦਿਆਂ ਨੂੰ ਲੈ ਕੇ, ਤਾਂ ਕਿ ਉੱਥੇ ਬੰਨ ਦੇ ਉੱਤੇ ਕੰਮ ਕੀਤਾ ਜਾਵੇ। ਇਹ ਨਵਾਂ ਬੰਨ ਹੈਗਾ ਵਾ, ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਨਵੇਂ ਬੰਨ ਦੇ ਕੀ ਹਾਲਾਤ ਨੇ, ਜਿਹੜਾ ਇਹਨਾਂ ਨੇ ਆਰਜੀ ਬੰਨ ਨਵਾਂ ਬਣਾਇਆ ਸੀ। ਤੇ ਤੁਸੀਂ ਦੇਖਦੇ ਹੋ ਜਿਹੜੇ ਰਸਤੇ ਤੇ ਮੈਂ ਹੁਣ ਜਾ ਰਿਹਾ ਵਾਂ ਦੂਸਰੇ ਪਾਸੇ ਬੰਨ ਵਾਲੇ ਪਾਸੇ, ਜਿੱਥੋਂ ਆਪਾਂ ਆਲਰੇਡੀ ਦੋ ਵਾਰੀ ਤੁਹਾਨੂੰ ਵੀਡੀਓ ਦਿਖਾਈ ਹੈ। ਸੋ ਇਹ ਖੇਤਾਂ ਦੇ ਵਿੱਚੋਂ ਜਿਹੜਾ ਹੈਗਾ ਫਸਲ ਸਾ ਬਰਬਾਦ ਕਰਕੇ, ਖਰਾਬ ਕਰਕੇ ਤੇ ਉਹਦੇ ਉੱਤੇ ਵਿੱਚ ਰਸਤਾ ਬਣਾਇਆ ਗਿਆ ਇਹ। ਸੋ ਕ੍ਰਿਟੀਕਲ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਆਹ ਜਿਹੜਾ ਨਵਾਂ ਰਸਤਾ ਜਿਹੜਾ ਆਪਾਂ ਕੱਲ੍ਹ ਦਿਖਾ ਰਹੇ ਸੀ, ਬੰਨ ਬਣਾਇਆ ਹੈ, ਉੱਥੇ ਤੱਕ ਪਾਣੀ ਜਿਹੜਾ ਹੈਗਾ ਆਇਆ ਵੀ ਹੈ, ਤਾਂ ਬਾਰਿਸ਼ ਦਾ ਪਾਣੀ ਹੈ। ਤੇ ਉਹ ਤੁਸੀਂ ਦੇਖੋ ਦਰਿਆ ਦਿਖਦਾ ਪਿਆ ਵਾ, ਜਿਹੜਾ ਕਿ ਕੱਲ੍ਹ ਉੱਥੇ ਇੰਨੀ, ਪਰਸੋਂ ਦੀ ਗੱਲ ਆ, ਜਿਹੜਾ ਉੱਥੇ ਇੰਨਾ ਸੀਗਾ ਸਾਰਾ ਕੁਛ ਉੱਥੇ। ਤੇ ਹੁਣ ਤੁਸੀਂ ਦੇਖੋ ਇੱਥੇ ਆਹ ਜਿਹੜਾ ਬੰਨ ਬਣਾਇਆ ਆ, ਤੇ ਉਹ ਸਾਹਮਣੇ ਦੇਖੋ ਪੂਰਾ ਦਰਿਆ ਸਾਫ਼ ਦਿਖਦਾ ਪਿਆ ਆਪਾਂ ਨੂੰ।
ਦਿਖਾਇਆ ਜਾਂਦਾ ਸੀ। ਆਹੀ ਸੀਗਾ ਜਿਹੜਾ ਮੇਨ ਬੰਨ ਟੁੱਟਿਆ ਸੀ, ਇੱਥੇ ਜੱਦੋ-ਜਹਿਦ ਚੱਲ ਰਹੀ ਸੀ। ਇਹੀ ਬੰਨ ਜਿਹੜਾ ਹੈਗਾ ਤੋੜ ਕੇ ਸਤਲੁਜ ਦਰਿਆ ਇੱਧਰ ਨੂੰ ਆ ਚੁੱਕਿਆ ਗਾ। ਦੇਖੋ, ਸਤਲੁਜ ਦਰਿਆ ਦਾ ਪਾਣੀ ਇੱਥੇ ਤੱਕ ਆਇਆ। ਇਹ ਜਿਹੜਾ ਆਰਜੀ ਬੰਨ ਚੱਲ ਰਿਹਾ ਸੀ, ਇੱਕ ਤੋਂ ਡੇਢ ਕਿਲੋਮੀਟਰ ਬਣਾਇਆ ਜਾ ਰਿਹਾ ਸੀਗਾ। ਸੋ ਆਹ ਦੇਖੋ ਸਤਲੁਜ ਦਰਿਆ ਦਾ ਪਾਣੀ ਕਿੰਨਾ ਜਿਹੜਾ ਹੈਗਾ ਬੰਨ ਹੈ। ਸੋ ਸਾਹਮਣੇ ਘਰ ਇੱਕ ਹੋਰ ਹੈਗਾ, ਉਹ ਵੀ ਚਪੇਟ ਦੇ ਵਿੱਚ ਆ ਰਿਹਾ ਵਾ ਹੌਲੀ ਹੌਲੀ ਇੱਥੇ ਸਤਲੁਜ ਦਰਿਆ ਦੇ ਅੰਦਰ ਅੰਦਰ। ਦੇਖੋ ਤੁਸੀਂ ਸਤਲੁਜ ਦਰਿਆ ਦਾ ਮੰਜ਼ਰ ਕੀ ਹੈ। ਸੋ ਆਹ ਥੱਕ ਗਏ ਨੇ ਵਿਚਾਰੇ ਸੇਵਾ ਕਰ ਕਰਕੇ, ਥੋੜ੍ਹਾ ਚਾਹ ਪਾਣੀ ਪੀ ਰਹੇ ਨੇ। ਅਤੇ ਇੱਧਰ ਦੇਖੋ ਤੁਸੀਂ, ਆਲੂ ਵਾਲੇ ਪਰੌਂਠੇ ਵੀ ਵੰਡੇ ਜਾ ਰਹੇ ਆ। ਮਤਲਬ ਪੂਰੀ ਸੇਵਾ ਪਿੰਡ ਵੱਲੋਂ ਕੀ ਪ੍ਰਸ਼ਾਸਨ ਵੱਲੋਂ ਕਿਸੇ ਚੀਜ਼ ਦੀ ਜਿਹੜੀ ਹੈਗੀ ਇੱਥੇ ਕਮੀ ਨਹੀਂ ਹੈਗੀ ਹੈ। ਅਤੇ ਹੈਗੀ ਹੈ ਜੇ ਕਮੀ ਤਾਂ ਸਿਰਫ ਆਪ ਸਰਕਾਰ ਵੱਲੋਂ, ਜਿਹੜੀ ਕੱਖ ਨਹੀਂ ਕਰਦੀ ਪਈ। ਸੋ ਆਹ ਜਿਹੜਾ ਸੀਗਾ ਬੰਨ ਬਣਾ ਰਹੇ ਸੀ ਅਤੇ ਇੱਥੇ ਤੱਕ ਜਿਹੜਾ ਪਾਣੀ ਪਹੁੰਚਿਆ, ਇਹ ਬੰਨ ਤੋੜ ਕੇ ਸਾਹਮਣੇ ਬੰਨ ਦੇਖੋ ਤੁਸੀਂ, ਚਾਵਲ ਬੀਜਿਆ ਹੋਇਆ, ਸਾਵਲ ਦੀ ਖੇਤੀ ਜਿਹੜੀ ਹੈਗੀ ਵਿੱਚ ਡੁੱਬ ਗਈ ਹੈ। ਬੰਨ ਤੋੜਦਾ ਹੋਇਆ ਜਿਹੜਾ ਹੈਗਾ ਸਸਰਾਲੀ ਦਾ ਇੱਥੇ ਤੱਕ ਆ ਲੱਗਿਆ ਪਾਣੀ। ਅਤੇ ਅਗਰ ਜੇ ਦੋ ਦਿਨਾਂ ਦੇ ਵਿੱਚ ਬਾਰਿਸ਼ ਘੱਟ ਹੁੰਦੀ ਹੈ ਤਾਂ ਜਿਹੜਾ ਸਤਲੁਜ ਦਰਿਆ ਦੀ ਇੱਥੇ ਨਹੀਂ, ਪੰਜਾਬ 'ਚ ਨਹੀਂ, ਉੱਪਰ ਉੱਪਰ ਬਾਰਿਸ਼ ਘੱਟ ਹੋਵੇ ਤਾਂ ਇੱਥੇ ਪਾਣੀ ਜਿਹੜਾ ਹੈਗਾ ਲੈਵਲ ਆਪਣੇ ਪੰਜਾਬ 'ਚ ਘਟੂਗਾ ਜਾ ਕੇ ਸਤਲੁਜ ਦਰਿਆ ਦਾ ਲੁਧਿਆਣੇ 'ਚ। ਦੇਖੋ ਕਿੰਨੀ ਦੂਰ ਤੱਕ ਬੰਨ ਬਣਾਇਆ ਦੇਖੋ। ਤੇ ਤੁਸੀਂ ਹਾਲ ਦੇਖੋ ਇੱਥੇ ਜਿਹੜੇ ਪੱਥਰ ਪਏ ਹੋਏ ਸੀ ਤੇ ਆਹ ਰੋਡ ਦਾ ਹਾਲ ਦੇਖੋ ਕੀ ਹਾਲ ਹੋ ਗਿਆ, ਕਿੱਥੇ ਤੱਕ ਪਾਣੀ ਆ ਚੁੱਕਿਆ। ਆਹ ਦੇਖੋ ਪੱਥਰ ਤੇ ਆਹ ਬੰਨ ਟੁੱਟਿਆ ਹੋਇਆ ਜੀ। ਆਹ ਪਾਣੀ ਚੱਲਦਾ ਵਾ, ਥੋੜ੍ਹਾ ਜਿਹਾ ਪਾਣੀ ਕਹਿੰਦੇ ਆ ਵੀ ਇੱਕ ਫੁੱਟ ਦੋ ਫੁੱਟ ਪਾਣੀ ਥੱਲੇ ਘਟਿਆ, ਪਰ ਕਿਤੋਂ ਲੱਗਦਾ ਘਟਿਆ, ਕਿਤੋਂ ਨਹੀਂ ਵੀ ਲੱਗਦਾ। ਤਾਂ ਉੱਥੇ ਜਾ ਕੇ ਦੇਖਦੇ ਆ ਕਿੰਨਾ ਕੁ ਘਟਿਆ। ਸੋ ਇਹ ਉਹੀ ਸਥਾਨ ਹੈ ਜਿਹੜੇ ਆਪਾਂ ਦੋ ਦਿਨ ਤੋਂ ਲਗਾਤਾਰ ਵੀਡੀਓ ਦੀ ਇੱਥੇ ਕਵਰੇਜ ਕਰ ਰਹੇ ਸੀਗੇ। ਅਤੇ ਆਪਾਂ ਇੱਥੋਂ ਪੰਜ ਸੌ ਮੀਟਰ ਦੇ ਅੰਦਰ ਜਾ ਕੇ, ਪੰਜ ਸੱਤ ਸੌ ਮੀਟਰ ਅੱਗੇ ਜਾ ਕੇ ਜਿਹੜੀ ਹੈਗੀ ਆਪਾਂ ਵੀਡੀਓ ਕਵਰੇਜ ਕਰਦੇ ਪਏ ਸੀਗੇ। ਅਤੇ ਹੁਣ ਤਾਂ ਦੇਖ ਲਓ ਤੁਸੀਂ ਹਾਲ ਕੀ ਨੇ, ਅਤੇ ਸਾਰਾ ਜਿਹੜਾ ਹੈਗਾ ਬੰਨ ਤੋੜ ਕੇ ਜਿਹੜਾ ਹੈਗਾ ਸਤਲੁਜ ਦਰਿਆ ਖੇਤਾਂ ਦੇ ਵਿੱਚ ਵੜ ਚੁੱਕਿਆ, ਮਤਲਬ ਇੰਨੀ ਜਾਣੀ ਕਿ ਖੇਤ ਲੈ ਚੁੱਕਿਆ ਵਾ। ਤੋ ਸਾਹਮਣੇ ਘਰ ਆ, ਘਰ ਤੋਂ ਆਪਾਂ ਪੰਜ ਸੌ ਮੀਟਰ ਅੱਗੇ ਜਾ ਕੇ ਜਿਹੜੀ ਹੈਗੀ ਵੀਡੀਓ ਬਣਾਈ ਸੀ। ਪਰ ਹੁਣ ਜੇ ਸੀ ਬੀ ਆਪਣੀ ਪੂਰੀ ਜ਼ੋਰੋਂ ਸ਼ੋਰਾਂ ਨਾਲ ਲੱਗੀ ਹੋਈ ਹੈ, ਪੱਥਰ ਲਿਆ ਰਹੀ ਹੈ। ਪੱਥਰ ਲੈ ਕੇ ਆਏਗੀ ਅਤੇ ਫਿਰ ਉੱਥੇ ਜਾ ਕੇ ਦਰਿਆ ਦੇ ਵਿੱਚ ਸੁੱਟੇਗੀ, ਤਾਂ ਕਿ ਜਾਲੀਆਂ ਲਾ ਕੇ ਫਿਰ ਉਹਦੇ ਉੱਤੇ ਬੋਰੀਆਂ ਰੱਖ ਕੇ ਜਿਹੜੀ ਕਿ ਉਹਦੇ ਵਿੱਚ ਬੋਰੀਆਂ ਪਾ ਕੇ ਰਿੰਗ ਬਣਾ ਕੇ ਰੱਖਿਆ ਜਾ ਸਕੇ। ਸੋ ਤੁਹਾਨੂੰ ਦਿਖਾਉਂਦੇ ਹਾਂ ਆਪਾਂ, ਪਰ ਹਜੇ ਹਾਲਾਤ ਜਿਹੜੇ ਹੈਗੇ ਆ ਸਤਲੁਜ ਦਰਿਆ ਦੇ ਪੂਰੇ ਦੇ ਪੂਰੇ ਜਿਹੜੇ ਹੈਗੇ ਨਾਜ਼ੁਕ ਹੀ ਬਣੇ ਹੋਏ ਆ। ਪਰ ਪਿੰਡ ਵਾਲੇ ਬਹੁਤ ਜਿਹੜੇ ਹੈਗੇ ਦਿਨ ਰਾਤ ਲੱਗੇ ਹੋਏ ਆ ਇੱਥੇ ਬੰਨ੍ਹ ਬਣਾਉਣ ਵਾਸਤੇ ਸਤਲੁਜ ਦਾ, ਵੀ ਬੰਨ੍ਹ ਨਾ ਟੁੱਟੇ, ਬੰਨ੍ਹ ਨਾ ਟੁੱਟੇ, ਤਾਂ ਕਿ ਪਾਣੀ ਨਾ ਲੁਧਿਆਣੇ ਦੇ ਵਿੱਚ ਐਂਟਰ ਹੋਵੇ। ਜੇ ਲੁਧਿਆਣੇ 'ਚ ਪਿੰਡਾਂ ਦੇ ਵਿੱਚ ਐਂਟਰ ਹੋ ਗਿਆ ਤਾਂ ਲੁਧਿਆਣੇ ਦੇ ਵਿੱਚ ਵੀ ਹੋ ਹੀ ਜਾਣਾ, ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ। ਸੋ ਤੁਸੀਂ ਦੇਖੋ ਜੇਸੀਬੀ ਜਿਹੜੀ ਹੈਗੀ ਹੁਣ ਪੱਥਰ ਲੈ ਕੇ ਆ ਗਈ ਹੈ ਅਤੇ ਇਹ ਦਰਿਆ ਦੇ ਵਿੱਚ ਸੁੱਟੇਗੀ, ਸੁੱਟਦੀ ਰਹੀ ਹੈ, ਲਗਾਤਾਰ ਸੁੱਟੇਗੀ। ਸਾਰਾ ਪੱਥਰ ਇੱਥੋਂ ਖਤਮ ਹੋ ਚੁੱਕਿਆ, ਲੇਕਿਨ ਜਿਹੜਾ ਹੈਗਾ ਦਰਿਆ ਘਟਣ ਦਾ ਨਾਂ ਨਹੀਂ ਲੈ ਰਿਹਾ, ਉਹ ਅੱਗੇ ਵੱਧਦਾ ਹੀ ਪਿਆ ਵਾ। ਕੱਲ੍ਹ ਉੱਥੇ ਪਰਸੋਂ ਖੜ੍ਹ ਕੇ ਘੱਟੋ ਘੱਟ ਡੇਢ ਕਿਲੋਮੀਟਰ ਅੱਗੇ ਸੀਗੇ ਅਸੀਂ।
ਉਹ ਉਹ ਕਿੱਦਾਂ ਵੱਢ ਵੱਢ ਸੁੱਟਦਾ ਉਹ ਮਕਾਨ 'ਚ ਜਿਹੜਾ ਉਹਦੇ ਲਾਗੋਂ।
ਆਹੋ, ਘੱਟ ਤੋਂ ਘੱਟ ਢਾਈ ਤਿੰਨ ਕਿੱਲੇ, ਅਹ, ਤਿੰਨ ਕਿੱਲੇ ਅੱਗੇ ਨੂੰ ਬਾੜ ਸੀਗੀ ਇਹਦੇ ਪਾ ਦੂਜੇ ਦੀ। ਉਹ ਜਿਹੜਾ ਦਰਦ ਹੈ ਨਾ, ਉਹਦੀ ਸਿਹਤ ਨੂੰ ਬੰਨ ਸੀਗਾ ਇਹ। ਉਹ ਜਿਹੜੇ ਪਰੇ ਦੇਖਦੇ ਉਹ ਦਰਖਤ ਜਿਹੇ,
ਹਾਂ, ਉਹ ਗਿਆ ਪਪੂਲਰ, ਉਹ ਗਿਆ
ਉਹ ਗਿਆ ਢੋਰਾ ਜਿਹਾ।
ਉਹਦੀ ਸਿਹਤ ਨੂੰ ਸੀਗੇ ਸਾਰੇ ਦ- ਦਰਖਤ ਇਹ ਆਹ ਦਰਖਤ ਦੇ ਬੰਨ ਐ ਸੀਗਾ।
ਪਪੂਲਰ ਇੱਕ। ਉਹ ਫੇਰ ਮੈਸੇਜ ਆਈ ਜਾਂਦੇ ਮੌਸਮ ਵਿਭਾਗ ਦੇ।
ਉਹ ਪਰਲੇ ਪਾਸੇ ਨੂੰ ਸਾਰਾ ਬੰਨ ਗਿਆ, ਸੱਟ ਕੇ ਲੈ ਗਿਆ।
ਭਾਈ ਪਰਸੋਂ ਅਸੀਂ ਨਾ ਆਹ ਕੰਧ ਦਿਖਦੀ ਆ ਤੁਹਾਨੂੰ, ਇੱਥੇ ਖੜ੍ਹ ਕੇ ਅਸੀਂ ਇੱਥੇ ਸੀਗੇ।
ਆਹੋ, ਕਾਫੀ ਅੱਗੇ ਸੀਗਾ, ਕਾਫੀ ਅੱਗੇ ਆਹ ਵੀ ਸਭ ਤੋਂ ਘੱਟ ਦੋ ਤਿੰਨ ਕਿੱਲੇ ਅੱਗੇ ਸੀਗੇ।
ਹਾਂ, ਦਰਖਤ ਨੂੰ ਸਾਰੇ ਸਾਡੇ ਅੱਖੀ ਸਾਹਮਣੇ ਡਿੱਗੇ ਇਹ। ਉਹ ਹੋ ਗਿਆ ਦਰਖਤ, ਹੋ ਗਿਆ, ਹੋ ਗਿਆ, ਹੋ ਗਿਆ। ਬਸ ਉਹ ਵੱਡਾ ਦਰਖਤ ਘਰ ਆ ਵੀ ਉਹ
ਆਹੋ, ਆਹ ਦੇ ਕੱਟਦਾ ਜਾਂਦਾ ਜਾਂਦਾ
ਦੂਜੇ ਹੁਣ ਉੱਠਿਆ ਤੂੰ।
ਹੁਣ ਉਹ ਡਿੱਗਿਆ ਹੋਣਾ।
ਦਰਖਤ ਦੇ ਉੱਤੇ ਹੋਣੀ ਪਤਲੀ ਪਤਲੀ ਮਿੱਟੀ, ਦਰਖਤ ਦੇ ਉੱਤੇ ਪਤਲੀ ਜਿਹੀ ਮਿੱਟੀ ਹੋਣੀ ਆ, ਉੱਥੇ ਬੈਠਾ ਆ।
ਹਾਂ।
ਉਹ ਡਿੱਗਿਆ ਇੱਕ ਹੋਰ, ਉਹ ਡਿੱਗ ਗਿਆ ਇੱਕ ਹੋਰ। ਤੇ ਉਹ ਜਦੋਂ ਅਸੀਂ ਪਰਸੋਂ ਵੀਡੀਓ ਬਣਾਈ ਸੀ ਤੇ ਆਹ ਘਰ ਦਿਖਦਾ ਪਿਆ ਤੁਹਾਨੂੰ, ਇਹਦੇ ਤੇ ਛੱਤ ਤੇ ਅਸੀਂ ਘੱਟੋ ਘੱਟ ਇੱਕ ਕਿਲੋਮੀਟਰ ਅੱਗੇ ਖੜ੍ਹ ਕੇ ਬਣਾਈ ਸੀ। ਤੇ ਆਹ ਸਾਰੀ ਜਿਹੜੀ ਖੇਤੀ ਆ, ਚਾਵਲ ਬੀਜਿਆ, ਪੱਠੇ ਬੀਜੇ, ਸਭ ਹੜ੍ਹਦੇ ਪਏ ਆ। ਉਹ ਨਵਾਂ ਬੰਨ੍ਹ ਬਣਾ ਰਿਹਾ, ਉੱਥੇ ਦਰਖਤ ਹੌਲੀ ਹੌਲੀ ਡਿੱਗਦੇ ਪਏ। ਉਹ ਗੁੱਜਰਾਂ ਦਾ ਘਰ ਹੈ। ਅਗਰ ਮੈਂ ਤੁਹਾਨੂੰ ਮੇਰਾ ਕੈਮਰਾ ਉੱਥੇ ਤੱਕ ਪਹੁੰਚਦਾ ਮੋਬਾਈਲ ਦਾ, ਕਿਉਂਕਿ ਹੀਟ ਬੜੀ ਹੈ ਜ਼ਿਆਦਾ, ਇਸ ਕਰਕੇ ਬਰਾਈਟਨੈਸ ਬਹੁਤ ਜ਼ਿਆਦਾ ਘੱਟ ਗਈ ਕੈਮਰੇ ਦੀ। ਆਹ ਘਰ ਖਾਲੀ ਕਰਾਇਆ ਰਾਤ। ਆਹ ਦੇਖੋ ਜੀ, ਇੱਕ ਹੋਰ ਡਿੱਗ ਗਿਆ ਪੋਪੂਲਰ। ਡੇ ਬਾਏ ਡੇ ਜਿਹੜਾ ਹੈਗਾ ਡਿੱਗੀ ਜਾਂਦਾ ਪਿਆ। ਆਪਾਂ ਨੂੰ ਲੱਗਦਾ ਨਹੀਂ ਵੀ ਪਾਣੀ ਦਾ ਲੈਵਲ ਕਿੱਥੋਂ ਘੱਟ ਹੈਗਾ ਵਾ। ਅਖਬਾਰਾਂ ਦੇ ਵਿੱਚ, ਮੀਡੀਆ 'ਚ ਕਹੀ ਜਾਂਦੇ ਵੀ ਪਾਣੀ ਦਾ ਲੈਵਲ, ਪਾਣੀ ਦਾ ਲੈਵਲ ਉੱਥੇ ਹੀ ਆ ਪੂਰਾ ਬਰਾਬਰ, ਕੋਈ ਘੱਟ ਨਹੀਂ ਹੈਗਾ ਜੀ ਪਾਣੀ ਦਾ ਲੈਵਲ ਸਸਰਾਲੀ ਪਿੰਡ ਦੇ ਵਿੱਚ। ਸੋ ਦਰਖਤ ਪੋਪੂਲਰ ਹੌਲੀ ਹੌਲੀ ਡਿੱਗੀ ਜਾਂਦੇ, ਪਤਾ ਨਹੀਂ ਕਿੰਨੀ ਖੇਤੀ ਏਕੜ ਜਿਹੜੀ ਹੈਗੀ ਹੈ ਖਤਮ ਹੋ ਚੁੱਕੀ ਹੈ ਇੱਥੇ।
ਲੈ ਕੇ ਆਏ ਨੇ। ਇਹਨਾਂ ਭੈਣਾਂ ਦਾ, ਬਜ਼ੁਰਗਾਂ ਦਾ, ਵੀਰਾਂ ਦਾ ਮੈਂ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਅੱਜ ਦੁੱਖ ਦੀ ਘੜੀ ਦੇ ਵਿੱਚ ਸਾਨੂੰ ਖੁਦ ਨੂੰ ਮਹਿਸੂਸ ਹੋ ਰਿਹਾ ਕਿ ਸਾਡੇ ਨਾਲ ਪੂਰੀ ਸਿੱਖ ਕੌਮ, ਜੋ ਵੀ ਵਰਲਡ ਦੇ ਲੋਕ ਨੇ, ਸਾਡੇ ਨਾਲ ਮੌਜੂਦਾ ਖੜੇ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੋਰ ਵੀ ਸਾਨੂੰ ਕਈ ਪਾਸਿਓਂ ਰਾਸ਼ਨ ਦੀ ਮਦਦ ਪਹੁੰਚੀ ਹੈ, ਜਲ ਦੀ ਮਦਦ ਪਹੁੰਚੀ ਹੈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਅੱਜ ਜਿਹੜਾ ਇਹ ਲੰਗਰ ਤੁਸੀਂ ਰੋਜ਼ਾਨਾ ਤੋਂ ਦੇਖਦੇ ਆ ਰਹੇ ਹੋ, ਇਹ ਪਿੰਡ ਸਸਰਾਲੀ ਕਲੋਨੀ ਬਾਬਾ ਨਾਨਕ ਦਾ ਲੰਗਰ ਹੈ। ਔਰ ਸਾਡੇ ਭੈਣ ਜੀ ਨੂਰਵਾਲ ਤੋਂ ਨੂਰਵਾਲ ਤੋਂ ਲੰਗਰ ਲੈ ਕੇ ਆਏ ਨੇ। ਅਸੀਂ ਇਹਨਾਂ ਦੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਜਿਹੜਾ ਲੰਗਰ ਤੁਸੀਂ ਦੇਖ ਰਹੇ ਹੋ, ਪਿੰਡ ਸਸਰਾਲੀ ਕਲੋਨੀ, ਉੱਚਾ ਦਰ ਬਾਬੇ ਨਾਨਕ ਦਾ, ਸੋਹਣਾ ਦਰ ਬਾਬੇ ਨਾਨਕ ਦਾ, ਉੱਧਰੋਂ ਲੰਗਰ ਪਹੁੰਚ ਰਿਹਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦੇਖ ਸਕਦੇ ਹੋ ਆਪਣੇ ਹੀ ਮਿੱਤਰ ਰਾਘਵ ਜੀ, ਜਿਨ੍ਹਾਂ ਦੀ ਨੂਰਵਾਲ ਰੋਡ ਬਸੰਤ ਵਿਹਾਰ ਦੇ ਕੋਲ ਫੈਕਟਰੀ ਹੈਗੀ ਹੈ, ਤੇ ਉਹ ਇੱਥੇ ਪ੍ਰਸ਼ਾਦਿਆਂ ਦਾ, ਅਚਾਰ ਦਾ ਜਿਹੜਾ ਹੈਗਾ ਲੰਗਰ ਉਹਨਾਂ ਦੀ ਪੂਰੀ ਫੈਮਿਲੀ ਜਿਹੜੀ ਹੈਗੀ ਇੱਥੇ ਲੈ ਕੇ ਆਈ ਹੈ। ਤੋ ਭਾਈ ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਠੀਕ ਹੈ ਜੀ, ਤੁਸੀਂ ਪਹੁੰਚੇ ਹੋ। ਠੀਕ ਹੈ ਜੀ, ਧੰਨਵਾਦ ਜੀ। ਸੋ ਇਹ ਵੀ ਕੋਈ ਸ਼ਖਸੀਅਤ ਨੇ ਆਏ ਨੇ, ਪੈਸੇ ਦੇ ਰਹੇ ਨੇ ਤੇ ਡੀਜ਼ਲ ਵੀ ਲੈ ਕੇ ਆਏ ਨੇ, ਤੇ ਇਹਨਾਂ ਦਾ ਵੀ ਆਪਾਂ ਜਾਣਕਾਰੀ ਲੈਂਦੇ ਹਾਂ, ਕੌਣ ਨੇ ਇਹ, ਕਿੱਥੋਂ, ਕਿਹੜਾ ਪਿੰਡ ਇਹਨਾਂ ਦਾ ਜਾਂ ਕਿਹੜਾ ਸ਼ਹਿਰ ਹੈ, ਤੇ ਇੱਥੇ ਸੇਵਾ ਦਾ ਦਿੰਦੇ ਹੋਏ। ਤੇ ਚਲੋ ਆਪਾਂ ਪਤਾ ਕਰਦੇ ਹਾਂ, ਹੁਣੇ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਊਗਾ ਗਲ ਦੇ ਵਿੱਚ ਸਰੋਪਾ ਪਾ ਕੇ। ਚਲੋ ਪਚਵੰਜਾ ਸੌ ਰੁਪਇਆ ਇਹਨਾਂ ਨੇ ਦਿੱਤਾ ਵਾ ਤੇ ਪੰਜ ਹਜ਼ਾਰ ਲੀਟਰ ਜਿਹੜਾ ਹੈਗਾ ਡੀਜ਼ਲ ਲੈ ਕੇ ਆਏ ਨੇ।
ਪਚਵੰਜਾ ਸੌ ਰੁਪਈਆ ਭੇਟ ਕਰਦੇ ਨੇ।
ਸੋ ਆਓ।
ਮਹਾਰਾਜ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ। ਸਾਡੇ ਵੀਰ ਰਾਜੀ ਜੀ ਸਾਹਨੇਵਾਲ ਤੋਂ, ਜਿਨ੍ਹਾਂ ਵੱਲੋਂ ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ, ਚੇਅਰਮੈਨ ਕਮੇਟੀ ਵਾਲੇ ਰਾਜੀ।
ਸਤਿ ਸ੍ਰੀ ਅਕਾਲ।
ਤਾਂ ਸਾਡੇ ਰਾਜੀ ਜੀ ਚੇਅਰਮੈਨ ਕਮੇਟੀ ਸਾਹਨੇਵਾਲ ਤੋਂ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਕਿ ਸਾਡੇ ਇਲਾਕੇ ਵਿੱਚ ਪਹੁੰਚ ਕੇ ਇਸ ਦੁਖੀ ਦੀ ਸਾਡੇ ਉਹ ਸਹਿਯੋਗ ਦੇ ਰਹੇ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੁਸੀਂ ਦੇਖੋ ਪੂਰੀ ਲਾਈਨ ਲੱਗੀ ਹੋਈ ਹੈ, ਅੱਗੇ ਦੇ ਅੱਗੇ ਇੱਕ ਇੱਕ ਹੱਥ ਕਰਕੇ ਬੋਰਾ ਫੜਾ ਰਹੇ ਆ, ਇੱਕ ਇੱਕ ਹੱਥ ਨਾਲ ਬੋਰਾ ਫੜਾ ਰਹੇ ਆ, ਤੇ ਜਿਹੜਾ ਹੈਗਾ ਬੰਨ੍ਹ ਦੇ ਉੱਤੇ ਬੋਰਾ ਜਿਹੜਾ ਹੈਗਾ ਸੁੱਟਿਆ ਜਾ ਰਿਹਾ ਵਾ। ਬੰਨ੍ਹ ਦੇ ਉੱਤੇ ਬਿਲਕੁਲ ਬੋਰਾ ਲਗਾਇਆ ਜਾ ਰਿਹਾ ਜਾਲੀ ਬਣਾ ਕੇ। ਦੇਖੋ ਕਿੰਨੀ ਲੰਬੀ ਲਾਈਨ ਹੈਗੀ ਹੈ ਤੇ ਪਿੰਡ ਦੇ ਨੌਜਵਾਨਾਂ ਵੱਲੋਂ ਕਿੰਨੀ ਜ਼ਿਆਦਾ। ਐਨ ਡੀ ਆਰ ਐਫ ਦੀ ਟੀਮ ਵੀ ਹੈ, ਸੰਤ ਨਿਰੰਕਾਰੀ ਦੀ ਟੀਮ ਵੀ ਹੈ, ਪੀ ਡਬਲਿਊ ਦੀ ਟੀਮ ਵੀ ਹੈ, ਰਾਧਾ ਸਵਾਮੀ ਡੇਰੇ ਦੀ ਟੀਮ ਵੀ ਹੈ।
ਕਿੱਧਰ ਹੈ?
ਮਤਲਬ ਹਰ ਇੱਕ ਡਿਪਾਰਟ ਹਰ ਇੱਕ ਮਤਲਬ ਇੱਥੇ ਬੰਦੇ ਇੱਥੇ ਪਹੁੰਚੇ ਹੋਏ ਆ। ਇੱਥੇ ਕੋਈ ਬਿਨਾਂ ਜਾਤ ਪਾਤ ਨੂੰ ਜਾਣੀ ਕਿ ਨਜ਼ਰ ਰੱਖਦੇ ਹੋਏ। ਫਿਲਹਾਲ ਦੀ ਘੜੀ ਇਹੀ ਹੈ ਮੇਨ ਵੀ ਆਪਾਂ ਜਿਹੜਾ ਹੈਗਾ ਸਤਲੁਜ ਜਿਹੜਾ ਹੈਗਾ ਬੰਨ੍ਹ ਬਚਾਇਆ ਜਾ ਸਕੇ, ਲੁਧਿਆਣੇ ਜਿਹੜਾ ਹੈਗਾ ਪਿੰਡ ਦੇ ਵਿੱਚ ਐਂਟਰ ਨਾ ਹੋ ਸਕੇ ਪਾਣੀ। ਅਗਰ ਜੇ ਐਂਟਰ ਹੋ ਗਿਆ ਤਾਂ ਪਤਾ ਨਹੀਂ ਕਿੰਨੀਆਂ ਇਹਨੇ ਜਾਨਾਂ ਲੈ ਲੈਣੀਆਂ ਤੇ ਕਿੰਨੇ ਏਕੜ ਜਿਹੜੀ ਕਿੱਲੇ ਜ਼ਮੀਨ ਜਿਹੜੀ ਹੈਗੀ ਇਹਨੇ ਖਰਾਬ ਕਰ ਦੇਣੀ ਹੈ।
ਜਿਹੜੀ ਫਤਿਹ ਵੀ ਹੈ, ਫਤਿਹ ਵੀ ਪੂਰੇ ਜੋਸ਼ ਦੇ ਨਾਲ ਜਿਹੜੀ ਹੈਗੀ ਹੈ ਮਤਲਬ ਬੁਲਾਈ ਜਾ ਰਹੀ ਹੈ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪੂਰੀ ਫਤਿਹ ਜਿਹੜੀ ਹੈਗੀ ਹੈ ਜੋਰਾਂ ਸ਼ੋਰਾਂ ਦੇ ਨਾਲ ਬੁਲਾਈ ਜਾ ਰਹੀ ਹੈ। ਸੋ ਬਹੁਤ ਹੀ ਜਿਹੜਾ ਹੈਗਾ ਦੇਖਣ ਦਾ ਆਪਾਂ ਨੂੰ ਜਿਹੜਾ ਮੌਕਾ ਮਿਲਿਆ ਵਾ, ਕਵਰੇਜ ਕਰਨ ਦਾ ਮੌਕਾ ਮਿਲਿਆ। ਤੁਹਾਨੂੰ ਮੈਂ ਬਿਲਕੁਲ ਸਹੀ ਜਾਣਕਾਰੀ ਦੇ ਰਿਹਾ ਜੀ ਇੱਥੇ ਵੀ ਇੰਨੀ ਜ਼ਿਆਦਾ ਇੱਥੇ ਪਬਲਿਕ ਹੈਗੀ ਹੈ ਅਤੇ ਸੇਵਾ ਕਰਦੀ ਪਈ ਹੈ। ਜਿੱਦਾਂ ਹੁਣ ਆਪਣੇ ਦਿਖਾਈ ਪਿੱਛੇ ਮੈਂ ਰਾਘਵ ਜੀ ਆਏ, ਉਹਨਾਂ ਨੇ ਵੀ ਮੈਨੂੰ ਕਿਹਾ ਵੀ ਤੂੰ ਇੱਥੇ ਹੈਗਾ ਵਾ ਅਤੇ ਚੱਲ ਸਾਡੇ ਨਾਲ ਲੰਗਰ ਬਣਾ ਦੀ, ਕਿਉਂਕਿ ਲੰਗਰ ਉਹ ਵੀ ਕਾਫੀ ਜ਼ਿਆਦਾ ਬਣਾ ਕੇ ਲੈ ਕੇ ਆਏ ਨੇ। ਫਿਲਹਾਲ ਜਿਹੜੀ ਤੁਸੀਂ ਦੇਖੋ, ਆਪਣਾ ਇਹੀ ਮੇਨ ਮੋਟਿਵ ਆ ਵੀ ਆਪਾਂ ਜਿਹੜਾ ਹੈਗਾ ਸਤਲੁਜ ਬੰਨ੍ਹ ਨੂੰ ਬਚਾਇਆ ਜਾ ਸਕੇ। ਤੁਸੀਂ ਦੇਖੋ ਬਹਾਵ ਕਿੰਨਾ ਜ਼ਿਆਦਾ ਤੇਜ਼ ਹੈ, ਦੇਖੋ ਕਿੱਦਾਂ ਘੁਮੇਰੇ ਖਾਂਦੇ ਖਾਂਦੇ ਚੀਜ਼ ਆ ਰੁੜਦੀ ਆ ਰਹੀ ਹੈ। ਕਿੱਥੋਂ ਆ ਰਹੀ ਹੈ, ਕੀ ਆ ਰਹੀ ਹੈ, ਇੰਨਾ ਕਲੀਅਰ ਕੱਟ ਨਹੀਂ ਦੇਖ ਰਿਹਾ ਆਪਾਂ ਨੂੰ, ਕਿਉਂਕਿ ਕਾਫੀ ਜ਼ਿਆਦਾ ਇਹ ਉੱਧਰਲੇ ਪਾਸੇ ਨੂੰ ਪਰਲੇ ਪਾਸੇ ਨੂੰ ਪੈ ਜਾਂਦਾ। ਦੇਖੋ ਕਿੰਨੀ ਤੇਜ਼ ਜਿਹੜੀ ਹੈਗੀ ਚੀਜ਼ ਰੁੜਦੀ ਆ ਰਹੀ ਹੈ ਫੁੱਲ ਦੇਖ। ਸੋ ਬਾਕੀ ਇੱਥੇ ਜਿਹੜੀ ਹੈਗੀ ਹੈ ਲੰਗਰ ਦੀ, ਪਾਣੀ ਦੀ, ਫਰੂਟ ਦੀ, ਇੱਥੇ ਕਿਸੇ ਚੀਜ਼ ਦੀ ਜਿਹੜੀ ਹੈਗੀ ਹੈ ਪੂਰੇ ਪਿੰਡਾਂ ਵੱਲੋਂ, ਗੁਰਦੁਆਰਾ ਸਾਹਿਬ ਵੱਲੋਂ, ਜਿੰਨੇ ਵੀ ਆਪਣੇ ਜਿਹੜੇ ਹੈਗੇ ਆ ਡੇਰੇ ਚੱਲਦੇ ਆ ਅਲੱਗ ਅਲੱਗ ਧਰਮਾਂ ਵਾਲੇ, ਸਭ ਇੱਥੇ ਸਮਾਨ ਪਹੁੰਚਾ ਰਿਹਾ। ਕੋਈ ਰੋਟੀਆਂ ਲੈ ਕੇ ਆ ਰਿਹਾ, ਕੋਈ ਸਬਜ਼ੀ ਲੈ ਕੇ ਆ ਰਿਹਾ, ਕੋਈ ਰਸ, ਚਾਹ ਦਾ ਲੰਗਰ ਵੀ ਹੈਗਾ ਜਿਹੜਾ ਇੱਥੇ ਚੌਵੀ ਘੰਟੇ ਚੱਲ ਰਿਹਾ ਵਾ। ਮਤਲਬ ਚਾਹ ਦੇ ਨਾਲ ਬਿਸਕੁਟ ਹੋ ਗਿਆ, ਬ੍ਰੈਡ ਹੋ ਗਿਆ, ਅਲੱਗ ਅਲੱਗ ਟੋਸਟ ਹੋ ਗਏ ਅਤੇ ਰੇਤਾ ਭਰੀ ਜਾ ਰਹੀ ਹੈ। ਰੇਤਾ ਭਰ ਕੇ ਮਤਲਬ ਤੁਸੀਂ ਕਹਿ ਲਓ ਵੀ ਕੋਈ ਵੀ ਪਾਣੀ ਦੀ ਹੋ ਗਈ, ਸਭ ਜਿਹੜੇ ਹੈਗੇ ਇਕੱਲੇ ਇਕੱਲੇ ਬੰਦੇ ਕੋਲ ਲੈ ਕੇ ਜਾ ਰਹੇ ਆ। ਇਕੱਲਾ ਇਕੱਲਾ ਬੰਦਾ ਪਿਆਸਾ ਨਹੀਂ ਮਰ ਰਿਹਾ ਇੱਥੇ। ਅਤੇ ਇਹ ਦੇਖੋ ਤੁਸੀਂ ਦਰਿਆ ਦਾ ਜਿਹੜਾ ਹੁਣ ਸ਼ਾਮ ਦਾ ਵੇਲਾ ਹੋ ਚੱਲਿਆ ਵਾ, ਸਾਢੇ ਕੁ ਪੰਜ ਛੇ ਵੱਜਣ ਵਾਲੇ ਆ ਅਤੇ ਹੁਣ ਆਪਣਾ ਟਾਈਮ ਵੀ ਹੋ ਗਿਆ ਵੀਡੀਓ ਨੂੰ ਕਲੋਜ਼ ਕਰਨ ਦਾ, ਕਿਉਂਕਿ ਆਪਣਾ ਘਰ ਕਾਫੀ ਦੂਰ ਹੈਗਾ ਇੱਥੋਂ, ਦਸ ਤੋਂ ਬਾਰਾਂ ਕਿਲੋਮੀਟਰ ਪੈ ਜਾਂਦਾ। ਜਾਂਦੇ ਜਾਂਦੇ ਰੋਡ ਕਾਫੀ ਜ਼ਿਆਦਾ ਬਾਰਿਸ਼ਾਂ ਕਰਕੇ ਖਰਾਬ ਹੋ ਚੁੱਕੇ ਆ ਅਤੇ ਜਾਂਦੇ ਜਾਂਦੇ ਆਪਾਂ ਨੂੰ ਟਾਈਮ ਲੱਗ ਜਾਂਦੇ ਆ। ਸੋ ਅਗਰ ਤੁਹਾਨੂੰ ਇਹ ਵੀਡੀਓ ਮੇਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਇਹ ਸੀਗੀ ਆਪਣੀ ਸਸਰਾਲੀ ਪਿੰਡ, ਲੁਧਿਆਣਾ ਦੇ ਮਿਹਰਬਾਨ ਗੋਸਗੜ੍ਹ ਦੇ ਕੋਲ ਜਿਹੜਾ ਸਸਰਾਲੀ ਪਿੰਡ ਪੈਂਦਾ, ਉਹਦੀ ਇਹ ਤਾਜ਼ਾ ਅਪਡੇਟ ਸੀਗੀ ਵੀ ਹਾਲਾਤ ਜਿਹੜੇ ਹੈਗੇ ਹਜੇ ਵੀ ਨਾਜ਼ੁਕ ਹੀ ਬਣੇ ਹੋਏ ਆ। ਹਜੇ ਆਪਾਂ ਨੂੰ ਡਰਨ ਦੀ, ਚਿੰਤਾ ਦੇ ਵਿੱਚ ਰਹਿਣ ਦੀ ਲੋੜ ਹੈ, ਕਿਉਂਕਿ ਜਿਹੜਾ ਦਰਿਆ ਵਾ, ਅਗਰ ਉੱਪਰ ਬਾਰਿਸ਼ ਨਾ ਹੋਈ ਹਿਮਾਚਲ ਵਾਲੇ ਪਾਸੇ ਤਾਂ ਭਾਖੜਾ ਦਾ ਆਪਣਾ ਪਾਣੀ ਨਹੀਂ ਛੱਡਿਆ ਜਾਏਗਾ, ਘਟੇਗਾ ਤਾਂ ਹੀ ਆਪਾਂ ਨੂੰ ਹੱਲ ਹੋਣਾ, ਨਹੀਂ ਤਾਂ ਨਹੀਂ ਹੱਲ ਹੋਣਾ। ਸੋ ਤੁਸੀਂ ਦੇਖ ਸਕਦੇ ਹੋ ਹੁਣ ਅਸੀਂ ਚੱਲਦੇ ਹਾਂ ਆਪਾਂ ਵਾਪਸੀ ਵਾਲੇ ਪਾਸੇ ਨੂੰ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੇ, ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ।
ਸਾਡਾ ਪਿੰਡ ਸਸਰਾਲੀ ਕਲੋਨੀ ਜੋ ਕਿ ਸਤਲੁਜ ਦੇ ਘੇਰੇ ਵਿੱਚ ਆਇਆ ਹੋਇਆ ਤੇ ਇਸ ਤੋਂ ਬਚਾਅ ਹੋ ਜਾਵੇ, ਸਾਰਾ ਕੋਈ ਮਾਲ ਡੰਗਰ ਪਸ਼ੂਆਂ ਦਾ ਨੁਕਸਾਨ ਨਾ ਹੋਵੇ।
ਲੰਗਰ ਲੰਗਰ ਪ੍ਰਸ਼ਾਦ ਖਾ ਲਓ, ਖਾ ਲਓ ਪ੍ਰਸ਼ਾਦ, ਪ੍ਰਸ਼ਾਦ, ਚਾय ਪੀ ਲਓ, ਚਾय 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 ਪੀਓ, ਚਾय ਜਾਂ ਲੰਗਰ, ਚਾय ਲੰਗਰ ਦੋਨੋਂ।
ਤੋਂ ਮੇਰੇ ਵੀਰਾਂ ਸਾਰੇ ਹੱਥ ਜੋੜ ਕੇ ਬੇਨਤੀ ਆ, ਪਰਮਾਤਮਾ ਅੱਗੇ ਅਰਦਾਸ ਕਰੋ। ਔਰ ਬਾਕੀ ਬਾਬੇ ਨਾਨਕ ਦੇ ਲੰਗਰ ਆ, ਸਾਡਾ ਪਿੰਡ ਸਸਰਾਲੀ ਕਲੋਨੀ।
ਸਾਡਾ ਪਿੰਡ ਸਸਰਾਲੀ ਕਲੋਨੀ, ਜਿੱਥੇ ਇਹ ਪਿੰਡ ਵਸਦਾ ਹੈ, ਸਤਲੁਜ ਦਾ ਦਰਿਆ ਉੱਥੇ ਟੁੱਟਿਆ ਸੀਗਾ ਜੀ। ਹੁਣ ਸਰਕਾਰ ਨੇ ਔਰ ਸਰਕਾਰ ਦੇ ਪ੍ਰਸ਼ਾਸਨ ਨੇ ਚਲੋ ਕੁਝ ਸੰਭਾਲ ਲਿਆ ਹੈ। ਉਹ ਮਹਾਰਾਜ ਕਿਰਪਾ ਕਰੇ, ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੇ। ਅਗਰ ਕਿਸੇ ਮੇਰੇ ਵੀਰ ਨੇ ਦਾਨ ਪੁੰਨ ਵੀ ਕਰਨਾ ਹੈ, ਪਿੰਡ ਸਸਰਾਲੀ ਕਲੋਨੀ, ਉੱਚਾ ਦਰ ਬਾਬੇ ਨਾਨਕ ਦਾ, ਸੋਹਣਾ ਦਰ ਬਾਬੇ ਨਾਨਕ ਦਾ। ਔਰ ਸਾਡੇ ਉੱਤੇ ਪ੍ਰਧਾਨ ਜੀ ਬੈਠੇ ਨੇ ਔਰ ਸਾਡੇ ਹੋਰ ਕਮੇਟੀ ਮੈਂਬਰ ਵੀ ਬੈਠੇ ਨੇ ਇੱਥੇ ਸਾਡੇ ਕੋਲ। ਅਗਰ ਤੁਹਾਨੂੰ ਕਿਸੇ ਚੀਜ਼ ਦੀ ਤੁਹਾਨੂੰ ਵੀ ਹੈਲਪ ਦੀ ਲੋੜ ਹੈ, ਜ਼ਰੂਰ ਪੂਰੀ ਕਰਾਂਗੇ ਔਰ ਸਾਨੂੰ ਤੁਹਾਡੀ ਹੈਲਪ ਦੀ ਅੱਜ ਲੋੜ ਹੈ।
ਲੰਗਰ ਖਾਓ, ਲੰਗਰ।
ਦੁੱਖ ਦੀ ਘੜੀ ਸਾਡੇ ਨਾਲ ਸਾਂਝੇ ਹੋਵੋ। ਤੋ ਇਸ ਦੇ ਨਾਲ ਹੀ
ਜੀ, ਪ੍ਰਸ਼ਾਦਾ, ਪ੍ਰਸ਼ਾਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।